ਸਾਨੂੰ ਕੋਈ ਸ਼ੌਕ ਨਹੀਂ ਆ ਘਰਾਂ ਤੋਂ ਇੱਥੇ ਆ ਕੇ ਧਰਨਿਆਂ ਰੈਲੀਆਂ ਕਰਨ ਦਾ, ਸਾਡੀ ਇੱਕ ਮਜਬੂਰੀ ਆ। ਜਦੋਂ ਸਾਥੀ ਬੇਰੁਜ਼ਗਾਰ ਸੀ ਤਾਂ ਉਦੋਂ ਅਸਾਮੀਆਂ ਲੈਣ ਵਾਸਤੇ ਸੰਘਰਸ਼ ਕਰਦੇ ਸੀ। ਉਹਨਾਂ ਵਿੱਚੋਂ ਕੋਈ ਸਾਥੀ ਰੁਜ਼ਗਾਰ ਪ੍ਰਾਪਤ ਕਰ ਗਏ ਤੇ ਕੁਝ ਸਾਥੀ ਸਾਡੇ ਹਜੇ ਵੀ ਸੰਘਰਸ਼ ਕਰ ਰਹੇ ਆ। ਲੱਗਦਾ ਸੀ ਕਿ ਨੌਕਰੀਆਂ ਮਿਲ ਗਈਆਂ ਤਾਂ ਹੁਣ ਅਸੀਂ ਸੁਖਾਲੇ ਹੋ ਗਏ, ਪਰ ਬਾਅਦ ਚ ਪਤਾ ਲੱਗਿਆ ਕਿ ਇੱਕ ਤਰ੍ਹਾਂ ਦੇ ਨਵੇਂ ਕਾਲੇ ਕਾਨੂੰਨ, ਨਵਾਂ ਬੈਰੀਅਰ ਸਾਡੇ ਅੱਗੇ ਹੋਰ ਆ ਗਿਆ, ਜੋ ਕਿ ਲੰਗੜੇ ਪੇ ਸਕੇਲ ਆ। ਜਿਹੜੇ ਵਿਰੋਧੀ ਧਿਰ 'ਚ ਹੁੰਦਿਆਂ ਵਾਅਦੇ ਕਰਦੇ ਸੀ ਕਿ ਅਸੀਂ ਆ ਕੇ ਤੁਹਾਡੇ ਤੇ ਜਿਹੜੇ ਪੰਜਾਬ ਦੇ ਸਕੇਲ ਬਹਾਲ ਕਰਾਂਗੇ, ਤਾਂ ਜਦੋਂ ਉਹਨਾਂ ਨੇ ਕੁਰਸੀਆਂ ਸਾਂਭੀਆਂ ਤਾਂ ਉਹ ਵੀ ਆਪਦੇ ਵਾਅਦੇ ਭੁੱਲ ਗਏ। ਲੋਕਾਂ ਨੇ, ਪੰਜਾਬ ਦੇ ਨੇ ਅਕਲ ਤਾਂ ਇਹਨਾਂ ਨੂੰ 3 ਕੁ ਮਹੀਨੇ ਬਾਅਦ ਹੀ ਦਿੱਤੀ ਸੀ, ਜਦੋਂ ਸੰਗਰੂਰ ਦਾ ਇਲੈਕਸ਼ਨ ਹਰਾਇਆ ਸੀ। ਪਰ ਉਦੋਂ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਬਣਾਏ ਕਿ ਸਾਨੂੰ ਫਲਾਨਾ ਹਰਾ ਗਿਆ ਜੀ, ਫਲਾਨਾ ਜਿਤਾ ਗਿਆ ਜੀ ਸਿਮਰਨਜੀਤ ਮਾਨ ਨੂੰ। 92 ਐਮਐਲਏ ਜਿੱਤੇ, ਇਹਨਾਂ ਨੇ ਕਿਸੇ ਵਰਗ ਦੀ ਕੋਈ ਗੱਲ ਨਹੀਂ ਸੁਣੀ, ਭਾਵੇਂ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਕੋਈ ਵੀ ਆ। ਤਾਂ ਇਹਨਾਂ ਦਾ ਨਤੀਜਾ ਜਿਹੜਾ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ, 13 ਤੋਂ ਤਿੰਨਾਂ ਤੇ ਆ ਗਏ। ਮੰਨ ਲਓ ਜੇ 92 ਹਲਕੇ ਵਿਧਾਨ ਸਭਾ ਦੇ ਜਿੱਤੇ ਸੀ ਤਾਂ 28 29 ਤੇ ਰਹਿ ਗਏ। ਹੁਣ ਇਹਨਾਂ ਨੂੰ ਥੋੜ੍ਹੀ ਜਿਹੀ ਅਕਲ ਆਈ ਆ। ਜਿਹੜਾ ਮੁੱਖ ਮੰਤਰੀ ਅੱਜ ਤੱਕ ਕਿਸੇ ਜਥੇਬੰਦੀ ਨੂੰ ਇੱਕ ਅੱਧੀ ਵਾਰ ਨੂੰ ਛੱਡ ਕੇ ਨਹੀਂ ਮਿਲਿਆ ਸੀ, ਇਹ ਹੁਣ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ। ਪਿਛਲੇ ਦਿਨੀਂ ਅਸੀਂ ਵੀ ਇੱਕ ਮੀਟਿੰਗ ਕਰਕੇ ਗਏ ਸੀ। ਉੱਥੋਂ ਲੱਗਦਾ ਕਿ ਮੁੱਖ ਮੰਤਰੀ ਜੇਕਰ ਕਰਨਾ ਵੀ ਚਾਹੁੰਦਾ ਕੁਛ, ਤਾਂ ਜਿਹੜੀ ਅਫਸਰਸ਼ਾਹੀ ਆ ਉਹ ਉੱਥੇ ਤਰ੍ਹਾਂ ਤਰ੍ਹਾਂ ਦੇ ਵਿੱਤੀ ਬੋਝ ਦੀਆਂ ਗੱਲਾਂ ਕਰਕੇ ਉੱਥੇ ਪ੍ਰਸ਼ਨ ਚਿੰਨ੍ਹ ਲਗਾ ਦਿੰਦੀ ਆ। ਇਹ ਹੋਇਆ ਕੀ ਕਿ ਜਦੋਂ ਬਾਦਲ ਸਰਕਾਰ ਸੀ, ਉਹਨਾਂ ਸਮਿਆਂ 'ਚ ਜਿਹੜੇ ਆਈਏਐਸ ਅਧਿਕਾਰੀ ਸੀ, ਉਹਨਾਂ ਦਾ ਡੀਏ ਆ ਜਿਹੜਾ ਉਹ ਪੰਜਾਬ ਦੇ ਮੁਲਾਜ਼ਮਾਂ ਨਾਲ ਹੀ ਜੁੜਿਆ ਹੋਇਆ ਸੀ। ਕੈਪਟਨ ਸਰਕਾਰ ਆਉਣ ਤੇ ਇਹਨਾਂ ਨੇ ਜਿਹੜੇ ਆਪਦੇ ਭੱਤੇ ਆ ਉਹ ਕੇਂਦਰ ਸਰਕਾਰ ਨਾਲ ਜੁੜਵਾ ਲਏ।
ਜਦੋਂ ਕੇਂਦਰ ਦੇ ਵਿੱਚ ਤਨਖਾਹ ਕਮਿਸ਼ਨ ਲਾਗੂ ਹੁੰਦਾ, ਜਦੋਂ ਭੱਤੇ ਜਿਹੜੇ ਮਹਿੰਗਾਈ ਭੱਤਾ ਵੱਧਦਾ, ਤੇ ਇਹਨਾਂ ਦਾ ਨਾਲ ਦੀ ਨਾਲ ਉੱਥੇ ਵੱਧ ਜਾਂਦਾ। ਪਰ ਪੰਜਾਬ ਦੇ ਮੁਲਾਜ਼ਮ ਆ ਜਿਹੜੇ ਬਾਕੀ ਆਪਾਂ, ਜਦੋਂ ਆਪਣੀ ਫਾਈਲ ਵਧਣ ਦੀ ਜਾਂਦੀ ਆ, ਤਾਂ ਉਦੋਂ ਇਹ ਖਜ਼ਾਨੇ ਤੇ ਬੋਝ ਦੱਸਣ ਲੱਗ ਪੈਂਦੇ ਆ ਕਿ ਖਜ਼ਾਨੇ ਤੇ ਬੋਝ ਪੈਂਦਾ। ਪਰ ਇਹਨਾਂ ਸਿਆਸੀ ਲੋਕਾਂ ਨੂੰ ਤਾਂ ਅਕਲ ਹੋਣੀ ਚਾਹੀਦੀ ਆ ਕਿ ਜਦੋਂ ਅਸੀਂ 5 ਸਾਲਾਂ ਬਾਅਦ ਜਾਂ 3 ਸਾਲਾਂ ਬਾਅਦ ਵੋਟਾਂ ਮੰਗਣ ਜਾਣਾ, ਤਾਂ ਇਸ ਅਫਸਰਸ਼ਾਹੀ ਨੇ ਸਾਡੇ ਨਾਲ ਵੋਟਾਂ ਮੰਗਣ ਨਹੀਂ ਜਾਣਾ, ਲੋਕਾਂ ਦੀ ਕਚਹਿਰੀ 'ਚ ਤਾਂ ਅਸੀਂ ਹੀ ਜਾਣਾ। ਗੱਲ ਕਰੀਏ ਪਹਿਲਾਂ ਵਾਲੀਆਂ ਸਰਕਾਰਾਂ ਦੀ, ਤਾਂ ਕਰੋਨਾ ਕਾਲ 'ਚ, ਕਰੋਨਾ ਦੀ ਆੜ 'ਚ ਇਹਨਾਂ ਨੇ ਬਿਨਾਂ ਕਿਸੇ ਕਮੇਟੀ ਤੋਂ, ਬਿਨਾਂ ਕਿਸੇ ਚਰਚਾ ਤੋਂ ਸਾਡੇ ਤੇ ਅਧੂਰੇ ਸਕੇਲ ਲਾਗੂ ਕਰਤੇ। ਜਿਹਨੇ ਕੀਤੇ ਸੀ ਉਹੀ ਅਧਿਕਾਰੀ ਉਦੋਂ ਵਿੱਤ ਕਮਿਸ਼ਨਰ ਸੀ ਤੇ ਉਹੀ ਅਧਿਕਾਰੀ ਅੱਜ ਉਸੇ ਕੁਰਸੀ ਤੇ ਹੀ ਆ ਤੇ ਉਹੀ ਸਰਕਾਰ ਨੂੰ ਚਲਾ ਰਿਹਾ। ਫਿਰ ਬਦਲਾਅ ਕਿਵੇਂ ਆਊਗਾ? ਜਿਹੜਾ ਸਿਆਸੀ ਨੇਤਾ ਸੀਗਾ ਮਨਪ੍ਰੀਤ ਬਾਦਲ, ਉਸ ਸਮੇਂ ਦਾ ਵਿੱਤ ਮੰਤਰੀ, ਅਧਿਕਾਰੀ ਤਾਂ ਕੁਰਸੀ ਤੇ ਹੀ ਆ, ਜਿਹਨੇ ਲਾਗੂ ਕੀਤੇ ਸੀ, ਨਾਂ ਤਾਂ ਵਿੱਤ ਮੰਤਰੀ ਦਾ ਹੀ ਆਇਆ ਤੇ ਉਹਦਾ ਜੋ ਮੁਲਾਜ਼ਮਾਂ ਨੇ ਮਾੜਾ ਹਾਲ ਕੀਤਾ, ਉਹ ਰਾਜਨੀਤੀ ਦੇ ਵਿੱਚ ਪੰਜਾਬ ਦੇ ਕਿਤੇ ਵੀ ਨਕਸ਼ੇ ਤੇ ਨਹੀਂ ਦੀਂਹਦਾ, ਕਿੰਨੇ ਇਲੈਕਸ਼ਨ ਲੰਘ ਗਿਆ। ਕਿਉਂਕਿ ਸਾਡੇ ਮੁੱਖ ਮੰਤਰੀ ਜੀ ਆਪ ਹੀ ਕਹਿੰਦੇ ਆਏ ਆ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਕੁਰਸੀਆਂ ਤਾਂ ਲੋਕਾਂ ਨੇ ਉਹਨਾਂ ਦੀਆਂ ਖੋਹ ਲਈਆਂ ਜਿਹੜੇ 25 ਸਾਲ, 30 ਸਾਲ, 50 ਸਾਲ ਰਾਜ ਕਰਨ ਦੇ ਦਾਅਵੇ ਕਰਦੇ ਸੀ। ਤੇ ਇਹਨਾਂ ਚੋਂ ਤਾਂ 2022 ਦੇ ਅੱਧੇ ਐਮਐਲਏ ਨੂੰ ਤਾਂ ਲੋਕਾਂ ਨੇ ਵੇਖਿਆ ਹੀ ਨਹੀਂ ਸੀ ਕਿ ਐਮਐਲਏ ਕੌਣ ਆ। ਲੋਕਾਂ ਨੇ ਪਾਈਆਂ ਵੋਟਾਂ ਦੂਜੀਆਂ ਸਰਕਾਰਾਂ ਦੇ ਵਿਰੋਧ 'ਚ, ਪਰ ਇਹ ਸੋਚ ਕੇ ਚੌੜੇ ਹੋਏ ਫਿਰਦੇ ਆ ਕਿ ਅਸੀਂ ਕਿਤੇ ਲੋਕਾਂ ਨੇ, ਪੰਜਾਬ ਦੇ ਨੇ ਸਾਨੂੰ ਹੀ ਵੋਟਾਂ ਪਾਤੀਆਂ। ਕਹਿੰਦੇ ਆ ਨਾ ਕਿ ਮੁੱਖ ਮੰਤਰੀ ਜੀ ਕਹਿੰਦੇ ਆ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਚੜ੍ਹਾਉਂਦੇ ਵੀ ਲੋਕ ਆ ਤੇ ਲਾਹੁੰਦੇ ਵੀ ਲੋਕ ਆ। ਉਰਦੂ ਦੇ ਸ਼ਾਇਰ ਦੀਆਂ ਦੋ ਸਤਰਾਂ कि तुमसे पहले जो शख्स यहाँ गद्दी नशीन था, उसे भी अपने खुदा होने पर इतना ही यकीन था। ਕਿ ਜਿਹੜੇ ਇਹ ਤੋਂ ਪਹਿਲਾਂ ਰਾਜ ਕਰਕੇ ਗਏ ਆ, ਉਹਨਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਖੁਦਾ ਹਾਂ, ਪਰ ਲੋਕਾਂ ਨੇ ਉਹ ਦਿਨਾਂ 'ਚ ਹੀ, ਥੋੜ੍ਹੇ ਸਮੇਂ 'ਚ ਹੀ ਅਰਸ਼ ਤੋਂ ਫਰਸ਼ ਤੇ ਲਿਆਂਦੇ। ਜਿਹੜੇ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਲੋਕ ਆ, ਸਾਨੂੰ ਹਰਾ ਪੈਨ ਦਿਓ, ਅਸੀਂ ਪੰਜਾਬ ਦੇ ਮੁੱਦੇ ਸਾਡੇ ਨਹੁੰਆਂ ਤੇ ਆ, ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਮੈਨੂੰ ਸਾਰੀਆਂ ਗੱਲਾਂ ਪਤਾ। ਤਾਂ ਸਾਡੇ ਜਿਹੜੇ ਆ ਮੁਲਾਜ਼ਮ ਆ, ਉਹ ਆਪਦੇ ਘਰਾਂ ਤੋਂ 3-3 ਸਾਲ ਹੋ ਗਏ ਦੂਰ, ਨਿਗੁਣੀਆਂ ਤਨਖਾਹਾਂ ਤੇ ਨੌਕਰੀਆਂ ਕਰਦੇ ਆ। ਕਿੰਨੇ ਹੀ ਮੁਲਾਜ਼ਮ ਜਿਹੜੇ ਆ ਉਹ ਹਾਦਸਿਆਂ ਦਾ ਸ਼ਿਕਾਰ ਹੋ ਗਏ, ਕੋਈ ਨਕਾਰਾ ਹੋ ਗਿਆ, ਸਰੀਰ ਨਕਾਰਾ ਹੋ ਗਿਆ, ਕੋਈ ਅਲਵਿਦਾ ਕਹਿ ਗਿਆ ਆਪਦੇ ਪਰਿਵਾਰ ਨੂੰ। ਤਾਂ ਉਹਨਾਂ ਲੋਕਾਂ ਨੇ, ਉਹਨਾਂ ਪਰਿਵਾਰਾਂ ਨੇ ਕੀ ਲੈਣਾ ਸੀ ਇਹੋ ਜਿਹੀਆਂ ਨੌਕਰੀਆਂ ਤੋਂ?
ਹਰਾਸ ਕੀਤਾ ਜਾਂਦਾ। ਪਤਾ ਨਹੀਂ ਕਿਹੜੇ ਕਿਹੜੇ ਏਰੀਏ 'ਚ ਜਾ ਕੇ ਪੰਜਾਬ ਦੇ ਦੂਜੇ ਕੋਨੇ 'ਚੋਂ ਮੁਲਾਜ਼ਮ ਜਿਹੜੇ ਆ, ਸਾਡੀਆਂ ਮਹਿਲਾ ਸਾਥੀ ਅਧਿਆਪਕਾਂ ਨੌਕਰੀਆਂ ਕਰਨ ਵਾਸਤੇ ਮਜਬੂਰ ਆ, ਕਿਸੇ ਦਾ ਬੱਚਾ ਛੋਟਾ, ਕਿਸੇ ਦੇ ਘਰੇ ਕੋਈ ਪ੍ਰੋਬਲਮ ਆ, ਫਿਰ ਉਹਨਾਂ ਨੂੰ ਸਕੇਲ ਵੀ ਪੂਰੇ ਨਹੀਂ ਦਿੱਤੇ ਜਾ ਰਹੇ। ਇਹ ਗੱਲਾਂ ਕਰਦੇ ਸੀ ਕਿ ਸਾਡੇ ਪੋਟਿਆਂ ਤੇ ਪੰਜਾਬ ਦੀਆਂ ਮੰਗਾਂ, ਹਰਾ ਪੈਨ ਦਿਓ। ਹਰਾ ਪੈਨ ਆਏ ਨੂੰ ਤਾਂ 2.5 ਸਾਲ ਹੋ ਗਏ। ਉਹੀ ਪੰਜਾਬ ਦੀਆਂ ਸੱਥਾਂ 'ਚ ਕਹਿੰਦੇ ਜਿਹੜੀਆਂ ਸਰਕਾਰਾਂ ਚੱਲਿਆ ਕਰਨਗੀਆਂ, ਪਰ ਸਰਕਾਰ ਤਾਂ ਪਤਾ ਹੀ ਨਹੀਂ ਸੋਸ਼ਲ ਮੀਡੀਆ ਤੇ ਆਈ ਸੀ ਤੇ ਸੋਸ਼ਲ ਮੀਡੀਆ ਤੇ ਚੱਲੀ ਜਾਂਦੀ ਤੇ ਸੋਸ਼ਲ ਮੀਡੀਆ ਤੇ ਇਹ ਜਾ ਵੜਨੀ ਹੈ ਜੇ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਹਰੇਕ ਵਰਗ ਦੇ ਮਸਲੇ ਹੱਲ ਨਾ ਕੀਤੇ। ਜੇ ਆਪਣੀਆਂ ਚੋਣਾਂ ਲੰਘ ਕੇ ਗਈਆਂ ਹੁਣੇ ਲੋਕ ਸਭਾ ਦੀਆਂ, ਅਨੇਕਾਂ ਹਲਕਿਆਂ 'ਚ ਤੁਸੀਂ ਵੀ ਵੇਖਿਆ ਹੋਣਾ, ਸੋਸ਼ਲ ਮੀਡੀਆ ਤੇ ਵੇਖਿਆ ਹੋਣਾ ਕਿ ਰੋਡ ਸ਼ੋਅ ਤੇ ਸਾਡੇ ਮੁੱਖ ਮੰਤਰੀ ਪੰਜਾਬ ਆਉਂਦੇ ਆ ਤੇ ਇੱਕ ਦੋ ਗਾਣੇ ਲੱਗੇ ਹੁੰਦੇ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ, ਲੋਕਾਂ ਨੇ ਤਾਂ ਦੱਬ ਲਿਆ। 13 ਦੇ ਦਾਅਵੇ ਕਰਦੇ ਸੀ, ਤਿੰਨਾਂ ਤੇ ਆ ਗਏ। ਉਹ ਲੱਗੇ ਕਾਹਤੋਂ ਹੁੰਦੇ ਆ ਗਾਣੇ? ਕਿ ਜੇਕਰ ਕੋਈ ਮੰਗ ਪੱਤਰ ਦੇਣਾ ਚਾਹਵੇ, ਕੋਈ ਮੁਰਦਾਬਾਦ ਦਾ ਵਿਰੋਧ ਵੀ ਨਾਅਰਾ ਲਾ ਕੇ ਕਰਨਾ ਚਾਹਵੇ, ਤਾਂ ਉਹ ਗਾਣਿਆਂ 'ਚ ਹੀ ਦੱਬਿਆ ਜਾਵੇ, ਕਿਸੇ ਨੂੰ ਲੱਗੇ ਨਾ, ਉਹਨਾਂ ਨੂੰ ਇਹ ਲੱਗੇ ਵੀ ਕਿ ਵਿਰੋਧ ਕਰਨ ਵਾਲੇ ਵੀ ਸਾਡੇ ਵਰਕਰ ਹੀ ਆਏ ਆ। ਇਹ ਨਵਾਂ ਟ੍ਰੈਂਡ ਚਲਾਇਆ ਇਹਨਾਂ ਨੇ, ਜਿਹੜੇ ਝੂਠੇ ਨਕਲੀ ਇਨਕਲਾਬੀ ਭਗਤ ਸਿੰਘ ਦੀ ਸੋਚ ਦੀ ਗੱਲ ਕਰਦੇ ਸੀ। ਸਾਡਾ ਵਿੱਤ ਮੰਤਰੀ ਜਿਹੜਾ, ਉਹਦੇ ਤੇ ਆ ਜਾਈਏ। ਜਦੋਂ ਪਹਿਲੀ ਵਾਰੀ ਵਿਧਾਇਕ ਬਣੇ ਤਾਂ ਬੱਸ ਦਾ ਸਫ਼ਰ ਕਰਕੇ ਵਿਧਾਨ ਸਭਾ ਪਹੁੰਚੇ ਸੀ ਕਿ ਅਸੀਂ ਜਿਹੜਾ ਹੈਗਾ ਆਮ ਲੋਕ ਆ, ਤੇ ਅੱਜ ਕੱਲ੍ਹ ਸਭ ਤੋਂ ਮਹਿੰਗੀ ਗੱਡੀ ਉਹ ਵਿੱਤ ਮੰਤਰੀ ਕੋਲ ਆ। ਮੈਨੂੰ ਅੱਜ ਵੀ ਯਾਦ ਆ ਕਿ ਅਸੀਂ ਮੰਗ ਪੱਤਰ ਦੇਣਾ ਸੀ ਬਦਲੀਆਂ ਵਾਸਤੇ, ਉਦੋਂ ਕਾਂਗਰਸ ਦੀ ਸਰਕਾਰ ਸੀ ਤੇ ਮੁੱਖ ਮੰਤਰੀ ਚੰਨੀ ਬਣੇ ਸੀ ਉਦੋਂ 3-4 ਮਹੀਨੇ ਵਾਸਤੇ ਅਖੀਰ ਤੇ। ਅਸੀਂ ਫੋਨ ਕੀਤਾ ਕਿ ਅਸੀਂ ਮੰਗ ਪੱਤਰ ਦੇਣਾ, ਤਾਂ ਅਗਲੇ ਦਿਨ ਸਾਨੂੰ ਆਪ ਫੋਨ ਆਇਆ ਵਿੱਤ ਮੰਤਰੀ ਮੌਜੂਦਾ ਦਾ ਕਿ ਤੁਸੀਂ ਆ ਜਾਓ ਮੇਰੇ ਦਫ਼ਤਰ, ਆ ਕੇ ਮੰਗ ਪੱਤਰ ਦੇ ਜਾਓ, ਮੈਂ ਤੁਹਾਡਾ ਇੰਤਜ਼ਾਰ ਕਰਦਾ। ਤਾਂ ਅਸੀਂ ਮੰਗ ਪੱਤਰ ਸਾਡੇ ਜਿਹੜੇ ਸਾਥੀ ਆ ਦਿੜ੍ਹਬੇ ਦੇਣ ਗਏ ਦਫ਼ਤਰ 'ਚ, ਤੇ ਅੱਜ ਉਹਨੂੰ ਰੱਬ ਹੀ ਨਹੀਂ ਯਾਦ। ਪਰ ਜੇਕਰ ਪਹਿਲਾਂ ਵਾਲੀਆਂ ਸਰਕਾਰਾਂ, ਪਹਿਲਾਂ ਵਾਲੇ ਲੋਕ ਜਿਹੜੇ ਇੰਨਾ ਇੰਨਾ ਸਮਾਂ ਰਾਜ ਕਰ ਗਏ, ਉਹ ਇਹ ਰਾਜ ਸੱਤਾ ਤੇ ਨਹੀਂ ਰਹੇ, ਤਾਂ ਸਮਾਂ ਇਹਨਾਂ ਕੋਲੇ ਵੀ 2.5 ਸਾਲ ਹੀ ਬਚਿਆ। ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਕਰਦੇ ਆ, ਜੇ ਤੁਸੀਂ ਸਰਕਾਰੀ ਮੁਲਾਜ਼ਮ ਨੂੰ ਤਨਖਾਹ ਹੀ ਪੂਰੀ ਨਹੀਂ ਦਿਓਗੇ ਤਾਂ ਭ੍ਰਿਸ਼ਟਾਚਾਰ ਖਤਮ ਹੋਊਗਾ ਕਿਵੇਂ? ਗਲਤ ਤਰ੍ਹਾਂ ਦਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਕਿ ਮੁਲਾਜ਼ਮ ਵਰਸਸ ਆਮ ਲੋਕ ਕੀਤਾ ਜਾ ਰਿਹਾ। ਲੋਕਾਂ ਨੂੰ ਇਹ ਸਿਖਾਇਆ ਜਾ ਰਿਹਾ ਕਿ ਮੁਲਾਜ਼ਮ ਜਿਹੜੇ ਆ ਉਹ ਤਾਂ ਵਿਹਲੀਆਂ ਖਾਂਦੇ ਆ।
ਜੇ ਮੈਂ ਸਿੱਖਿਆ ਵਿਭਾਗ ਦੀ ਗੱਲ ਕਰਾਂ ਤੇ ਹਰੇਕ ਤਰ੍ਹਾਂ ਦੇ ਕੰਮ ਸਿੱਖਿਆ ਵਿਭਾਗ 'ਚ ਅਧਿਆਪਕ ਤੋਂ ਲਏ ਜਾਂਦੇ ਆ, ਚਾਹੇ ਕੋਈ BLO ਡਿਊਟੀ ਆ ਜਾਂਦੀ ਹੈ, ਇਲੈਕਸ਼ਨ ਕਰਾਏ ਜਾਂਦੇ ਆ। ਜਦੋਂ ਕਿ ਮੁੱਖ ਮੰਤਰੀ ਜਦੋਂ ਤੋਂ ਬਣਿਆ, ਇਹੀ ਬਿਆਨ ਹੁੰਦਾ ਕਿ ਅਧਿਆਪਕਾਂ ਨੂੰ ਪੜ੍ਹਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲਿਆ ਜਾਊਗਾ। ਜਾਂ ਤਾਂ ਮੁੱਖ ਮੰਤਰੀ ਦੇ ਅਫਸਰ ਨਹੀਂ ਸੁਣਦੇ, ਇਹੀ ਕਹਿ ਸਕਦੇ ਵੀ ਬਿਆਨ ਤਾਂ ਉੱਥੇ ਆ ਜਾਂਦਾ, ਥੱਲੇ ਲਾਗੂ ਕਿਉਂ ਨਹੀਂ ਕੀਤਾ ਜਾਂਦਾ? ਸਾਰਿਆਂ ਨੇ ਇਲੈਕਸ਼ਨ ਕਰਾਏ ਆ, ਸਾਰਿਆਂ ਨੇ BLO ਡਿਊਟੀਆਂ ਕੀਤੀਆਂ, ਕੋਈ ਸੈਕਟਰ ਅਫਸਰ ਸੀ, ਹਰੇਕ ਤਰ੍ਹਾਂ ਦੀਆਂ ਵਾਧੂ ਡਿਊਟੀਆਂ। ਹੁਣ ਫਲੱਡ ਆਏ ਆ ਤਾਂ ਉਧਰਲੇ ਪਾਸੇ ਵੀ ਅਧਿਆਪਕਾਂ ਨੂੰ ਲਾ ਦਿੱਤਾ ਜਾਂਦਾ। ਜਿੱਥੇ ਕੋਈ ਕੰਮ ਨਹੀਂ ਕਰਦਾ, ਨਹੀਂ ਲੱਭਦਾ, ਉੱਥੇ ਫਿਰ ਤੋਰ ਦਿੰਦੇ ਆ, ਅਧਿਆਪਕਾਂ ਨੂੰ ਤੋਰ ਦਿਓ। ਉਸ ਤੋਂ ਬਾਅਦ ਸਾਡੇ ਨਾਲ ਜਿਹੜੇ ਹੈਲਥ ਵਾਲੇ ਡਿਪਾਰਟਮੈਂਟ ਵਾਲੇ ਸਾਡੇ ਸਾਥੀ ਆ, ਉਹਨਾਂ ਨੂੰ ਤਾਂ 44,900 ਦੇ ਆਫਰ ਲੈਟਰ ਦੇ ਕੇ ਵਾਪਸ ਲੈ ਲਏ ਕਿ ਸਾਡੇ ਤੋਂ ਗਲਤ ਆਫਰ ਲੈਟਰ ਦਿੱਤੇ ਗਏ। ਪਿਛਲੇ ਦਿਨੀਂ ਅਖਬਾਰ ਦੀ ਖਬਰ ਸੀ ਕਿ ਨੌਕਰੀ ਛੱਡ ਕੇ ਉਹ ਜਾਣ ਲਈ ਮਜਬੂਰ ਹੋ ਗਏ ਵਿਚਾਰੇ ਕਿ ਅਸੀਂ ਇਹਨਾਂ ਤਨਖਾਹਾਂ ਨਾਲ ਗੁਜ਼ਾਰਾ ਨਹੀਂ ਕਰ ਸਕਦੇ। ਸਾਡੇ ਮੁੱਖ ਮੰਤਰੀ ਕਹਿੰਦੇ ਸੀ ਕਿ ਅੰਗਰੇਜ਼ ਆਇਆ ਕਰਨਗੇ ਪੰਜਾਬ 'ਚ। ਅੰਗਰੇਜ਼ਾਂ ਦਾ ਤਾਂ ਪਤਾ ਨਹੀਂ, ਪੰਜਾਬ ਦੇ ਜਿਹੜੇ ਆ ਮੁਲਾਜ਼ਮ ਉਹ ਜ਼ਰੂਰ ਨੌਕਰੀਆਂ ਛੱਡਣ ਵਾਸਤੇ ਮਜਬੂਰ ਹੋ ਰਹੇ ਆ। ਸਾਥੀਓ, ਜੇ ਪੁਰਾਣੀ ਪੈਨਸ਼ਨ ਤੋਂ ਬਾਅਦ ਕੋਈ ਲੜਾਈ ਵੱਡੀ ਆ ਤਾਂ ਉਹ ਆਪਣੀ ਪੰਜਾਬ ਪੇਅ ਸਕੇਲ ਬਹਾਲ ਕਰਾਉਣ ਦੀ ਲੜਾਈ ਆ। ਇਹ ਮਤ ਸਮਝਿਓ ਕਿ ਇੱਕ ਧਰਨਾ ਲਾਵਾਂਗੇ, ਦੋ ਲੱਗਣਗੇ ਧਰਨੇ, ਤਾਂ ਆਪਣਾ ਮਸਲਾ ਹੱਲ ਹੋ ਜਾਊਗਾ। ਇਹ ਦਿਮਾਗ 'ਚੋਂ ਵਹਿਮ ਤੁਸੀਂ ਅੱਜ ਕੱਢ ਕੇ ਜਾਇਓ। ਵੱਡੀ ਲੜਾਈ ਆ, ਇਹਨੂੰ ਹੱਲ ਕਰਾਉਣ ਵਾਸਤੇ ਵੱਡੀ ਗਿਣਤੀ 'ਚ ਸਾਨੂੰ ਨਿਕਲਣਾ ਪਊਗਾ। ਤੁਹਾਡੇ ਨਾਲ ਦੇ ਸਾਥੀ ਆ, ਜਿੱਥੇ ਤੁਸੀਂ ਕੰਮ ਕਰਦੇ ਆ, ਕਿਸੇ ਵੀ ਮਹਿਕਮੇ ਦੇ ਆ, ਆਪਣੇ ਜਾਣਕਾਰ 20-20, 30-30 ਜਾਣੇ ਤਾਂ ਆਪਣੇ ਮਹਿਕਮੇ 'ਚ ਘੱਟ ਤੋਂ ਘੱਟ ਗਿਣੀਏ ਤਾਂ ਹੁੰਦੇ ਆ। ਖਾਸ ਤੌਰ ਤੇ ਜੇ ਮਹਿਲਾ ਅਧਿਆਪਕਾਂ ਦੀ ਗੱਲ ਕਰੀਏ ਜਾਂ ਮਹਿਲਾ ਹੋਰ ਵਰਗ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਡਿਪਾਰਟਮੈਂਟਾਂ ਦੇ, ਉਹਨਾਂ ਨੂੰ ਜਾਗਰੂਕ ਕਰਨ ਦੀ ਲੋੜ ਆ ਕਿ ਜਿਹੜੇ ਤਨਖਾਹ ਤੁਹਾਨੂੰ ਮਿਲਣ ਜਾ ਰਹੀ ਆ, ਜੋ ਤਨਖਾਹ ਮਿਲ ਰਹੀ ਆ ਹੁਣ, ਇਹਦੇ ਨਾਲ ਤੁਸੀਂ ਆਪਦੀਆਂ ਜਿਹੜੀਆਂ ਉਹ ਸੁੱਖ ਸੁਵਿਧਾਵਾਂ ਨਹੀਂ ਲੈ ਸਕਦੇ। ਮਹਿੰਗਾਈ ਤਾਂ ਜਿਹੜੀ 2024 ਚ ਅਸੀਂ ਕੰਮ ਕਰ ਰਹੇ ਹਾਂ, ਉੱਥੇ ਜਿਉ ਰਹੇ ਹਾਂ ਤੇ ਸਾਡੇ ਤੇ ਸਕੇਲ 2006 ਵਾਲੇ ਲੱਗੇ ਆ। 2006 ਚ ਮੈਨੂੰ ਲੱਗਦਾ ਪੈਟਰੋਲ 45-50 ਰੁਪਏ ਲੀਟਰ ਹੋਣਾ ਤੇ ਹੁਣ 100 ਰੁਪਏ ਆ। ਬਾਕੀ ਤੁਸੀਂ ਵਸਤੂਆਂ ਦੀ ਗੱਲ ਕਰ ਲਓ, ਤੁਸੀਂ ਸਰਵਾਈਵ ਕਿਵੇਂ ਕਰੋਗੇ? ਜਿਹੜੀ ਤੁਹਾਡੀ ਤਨਖਾਹ ਅੱਜ ਹੋਣੀ ਸੀ ਨਾ, ACP scheme ਤਾਂ ਬੰਦ ਆ। ਜਿਹੜੀ ਅੱਜ ਮੰਨ ਲਓ ਤਨਖਾਹ ਤੁਹਾਨੂੰ ਮਿਲਣੀ ਸੀ, ਉਸ ਫਿਗਰ ਤੱਕ ਪਹੁੰਚਦੇ ਪਹੁੰਚਦੇ ਤੁਹਾਨੂੰ 10-12 ਸਾਲ ਲੱਗ ਜਾਣਗੇ ਤੇ ਤੁਹਾਡੇ ਤੇ ਪੰਜਾਬ ਦਾ ਪੇ ਸਕੇਲ ਲਾਗੂ ਨਾ ਹੋਇਆ। ਕਈ ਤਾਂ ਓਵਰੇਜ ਦੇ ਕਿਨਾਰੇ ਹੋ ਕੇ ਨੌਕਰੀ ਲੱਗੇ ਪਹੁੰਚ ਕੇ ਜਮਾਂ ਟੇਲਾਂ ਤੇ ਸੀਗੇ ਤੇ ਉਹਨਾਂ ਦੀ 10-10, 12-12 ਸਾਲ ਨੌਕਰੀ ਰਹਿ ਗਈ ਮੰਨ ਲਓ, ਤਾਂ ਫਿਰ ਉਹ ਕੀ ਕਰਨਗੇ? ਉਹਦੇ ਨਾਲੋਂ ਤਾਂ ਫਿਰ ਉਹ ਪ੍ਰਾਈਵੇਟ ਕੰਮ ਕਰ ਲੈਂਦੇ, ਉਹੀ ਚੰਗਾ ਸੀ। ਜੇ ਤਨਖਾਹ ਹੀ ਨਹੀਂ ਪੂਰੀ ਮਿਲਣੀ, ਪੁਰਾਣੀ ਪੈਨਸ਼ਨ ਤੁਹਾਡੀ ਹੈ ਨਹੀਂ, ਤੁਸੀਂ ਕਰੋਗੇ ਕੀ? ਸਿਰਫ ਨਾਂ ਦੇ ਮੁਲਾਜ਼ਮ ਰਹਿ ਜਾਓਗੇ, ਮਗਰ ਪੂਛ ਲੱਗੀ ਰਹੂਗੀ ਇਕੱਲੀ ਮੁਲਾਜ਼ਮ ਵਾਲੀ, ਪਰ ਪੱਲੇ ਤੁਹਾਡੇ ਕੁਛ ਨਹੀਂ ਰਹਿਣਾ।
ਇਸ ਕਰਕੇ ਤੁਸੀਂ ਜਿੰਨੇ ਆਏ ਆ ਤਾਂ ਆਏ ਆ, ਆਪਦੇ ਨਾਲ ਇਹ ਤਹੱਈਆ ਕਰਕੇ ਜਾਣਾ ਕਿ ਅਸੀਂ ਜਿਹੜੇ ਲੋਕ ਆ, ਆਪਦੇ ਨਾਲ 20-20, 25-25 ਸਾਥੀਆਂ ਨੂੰ ਹੋਰ ਨਾਲ ਲੈ ਕੇ ਆਵਾਂਗੇ। ਆਹ ਜਿਮਨੀ ਚੋਣ 10 ਜੁਲਾਈ ਨੂੰ ਆ, ਇਸ ਤੋਂ ਬਾਅਦ ਚਾਰ ਜਿਮਨੀ ਚੋਣਾਂ ਹੋਰ ਤਿਆਰ ਆ। ਮਿਊਨਿਸਪਲ ਕਮੇਟੀਆਂ ਦੀਆਂ ਚੋਣਾਂ ਆ ਜਾਣੀਆਂ, ਪੰਚਾਇਤਾਂ ਦੀਆਂ ਚੋਣਾਂ ਆ ਜਾਣੀਆਂ, ਤਾਂ ਆਪਣੇ ਵਾਸਤੇ ਹੁਣ ਮੌਕਾ। ਇਹਨਾਂ ਲੋਕਾਂ ਦੀ ਸਭ ਤੋਂ ਵੱਡੀ ਕਮਜ਼ੋਰੀ ਜਿਹੜੀ ਹੁੰਦੀ ਆ, ਉਹ ਵੋਟਾਂ ਹੁੰਦੀਆਂ। ਇਹ ਗੱਲਾਂ ਕਰਦੇ ਸੀ ਦਿੱਲੀ 'ਚ ਕਿ ਸਾਡੇ ਕੋਲੇ ਪੂਰੀ ਸਰਕਾਰ ਨਹੀਂ ਆ, ਸਾਨੂੰ ਸਰਕਾਰ ਜਿਹੜੀ ਆ ਸਟੇਟ 'ਚ ਪੂਰੀ ਚਾਹੀਦੀ, ਤੇ ਪੰਜਾਬੀਆਂ ਨੇ ਤਾਂ ਪੂਰੀ ਦੀ ਵੀ ਪੂਰੀ ਦੇਤੀ, 92 ਬੰਦੇ ਜਿਤਾਤੇ, ਇੱਕ ਪਾਸਾ ਹੀ ਕਰਤਾ। ਪਰ 92 ਜਿਤਾਇਆਂ ਦਾ ਵੀ ਪੰਜਾਬੀਆਂ ਦੇ ਇਹਨਾਂ ਨੇ ਮੁੱਲ ਨਹੀਂ ਮੋੜਿਆ, ਹਜੇ ਵੀ ਦਿੱਲੀ ਦੇ ਇਸ਼ਾਰਿਆਂ ਤੇ ਹੀ ਚੱਲੀ ਜਾਂਦੇ ਆ। ਇਹਨਾਂ ਨੂੰ ਤੋਂ ਜੇ ਮੰਗਾਂ ਮਨਵਾਉਣੀਆਂ ਤਾਂ ਆਪਾਂ ਨੂੰ ਵੱਡੀ ਗਿਣਤੀ 'ਚ ਨਿਕਲਣਾ ਪਊਗਾ। ਮੈਂ ਸਾਥੀਆਂ ਨੂੰ ਅਪੀਲ ਕਰਦਾ, ਪਹਿਲਾਂ ਵੀ ਗੱਲ ਹੋਈ ਆ, ਜਿੰਨਾ ਚਿਰ ਅੱਜ ਦਾ ਇਹ ਪ੍ਰੋਗਰਾਮ ਆ, ਤੁਹਾਨੂੰ ਦੱਸਿਆ ਨਹੀਂ ਜਾਂਦਾ ਕਿ ਸ਼ਾਮ ਨੂੰ ਜਦੋਂ ਤੱਕ ਸਮਾਪਤੀ ਨਹੀਂ ਹੁੰਦੀ, ਸਟੇਜ ਤੋਂ ਬੋਲਿਆ ਨਹੀਂ ਜਾਂਦਾ, ਓਨੇ ਸਮੇਂ ਤੱਕ ਕੋਈ ਵੀ ਸਾਥੀ ਇੱਥੋਂ ਆਸੇ-ਪਾਸੇ ਖਿਸਕਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਉਹ ਤੁਹਾਡਾ ਕਿਸੇ ਆਗੂ ਨਾਲ ਧੋਖਾ ਨਹੀਂ ਹੋਊਗਾ, ਤੁਹਾਡਾ ਆਪਦੇ ਆਪ ਨਾਲ ਕੀਤਾ ਗਿਆ ਧੋਖਾ ਹੋਊਗਾ। ਕਿਉਂਕਿ ਇੱਥੇ ਕੋਈ ਸਾਡੇ ਲਈ ਨਹੀਂ ਆਇਆ, ਅਸੀਂ ਤੁਹਾਡੇ ਲਈ ਨਹੀਂ ਆਏ, ਆਪਾਂ ਸਾਰੇ ਆਪਦੇ ਆਪਦੇ ਵਾਸਤੇ ਆਏ ਆ। ਸੱਚ ਜਾਣਿਓ, ਤੁਹਾਨੂੰ ਪਰਿਵਾਰ ਚਲਾਉਣਾ ਔਖਾ ਹੋ ਜਾਊਗਾ ਜੋ ਸਥਿਤੀਆਂ ਪੈਦਾ ਕੀਤੀਆਂ ਜਾ ਰਹੀਆਂ। ਅੱਜ ਦੇ ਸਿਰਫ ਰੋਸ ਪ੍ਰਦਰਸ਼ਨ ਦੇ ਡਰੋਂ ਹੀ ਸਾਡੇ ਪੰਜ ਤੋਂ ਛੇ ਸਾਥੀਆਂ ਨੂੰ ਥਾਣਿਆਂ 'ਚ ਨਜ਼ਰਬੰਦ ਕਰ ਲਿਆ ਗਿਆ, ਕਿਸੇ ਨੂੰ ਘਰੇ ਨਜ਼ਰਬੰਦ ਕਰ ਲਿਆ ਗਿਆ। ਸਾਡੇ ਵੀ ਘਰਾਂ 'ਚ ਕੱਲ੍ਹ ਸ਼ਾਮ ਤੋਂ, ਦੇਰ ਰਾਤ ਤੋਂ ਹੀ ਜਿਹੜੇ ਆ ਪੁਲਿਸ ਵਾਲੇ ਗੇੜੇ ਮਾਰਦੇ ਸੀ। ਅਸੀਂ ਵੀ ਕੋਈ ਕਿਸੇ ਦੇ ਘਰੇ ਸੁੱਤਾ ਤੇ ਕੋਈ ਕਿਸੇ ਦੇ। ਕਾਰਨ ਇਹੀ ਸੀ ਕਿ ਲੋਕਾਂ 'ਚ ਸਹਿਮ ਪਹੁੰਚਾਇਆ ਜਾਵੇ, ਸਹਿਮ ਬਣਾਇਆ ਜਾਵੇ ਕਿ ਕਿਸੇ ਤਰ੍ਹਾਂ ਜਿਹੜਾ ਉਹ ਧਰਨਾ ਨਾ ਹੋ ਸਕੇ। ਮੰਨ ਲਓ ਸਾਡੇ ਸਾਥੀ ਨਹੀਂ ਪਹੁੰਚ ਸਕੇ, ਤਾਂ ਕੀ ਇਸ ਤਰ੍ਹਾਂ ਦੀਆਂ ਨਾਕਾਮ ਕੋਸ਼ਿਸ਼ਾਂ ਕਰਕੇ ਕੀ ਧਰਨਾ ਰੋਕ ਲਿਆ ਜਾਊਗਾ? ਇਹ ਕਦੇ ਵੀ ਨਹੀਂ ਹੋ ਸਕਦਾ। ਪੰਜਾਬ ਦੇ ਲੋਕ ਐ ਸਪਰਿੰਗ ਵਰਗੇ ਆ, ਜਿੰਨਾ ਨੱਪੋਗੇ ਓਨਾ ਹੀ ਦੁੱਗਣਾ ਬਾਹਰ ਨੂੰ ਜਾਂਦੇ ਆ। ਇਸ ਕਰਕੇ ਤਕੜੇ ਹੋਣ ਦੀ ਲੋੜ ਆ, ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ। ਅਗਲੇ ਬੁਲਾਰਿਆਂ ਵਾਸਤੇ ਤੇ ਸਟੇਜ ਦੀ ਕਾਰਵਾਈ ਵਾਸਤੇ ਮੈਂ ਬੇਨਤੀ ਕਰੂੰਗਾ ਕਿ ਯੁੱਧ ਜੀ ਸਰ ਆ ਕੇ ਅਗਲੀ ਕਾਰਵਾਈ ਸਾਂਭਣ। ਧੰਨਵਾਦ ਜੀ।